ਖੁਰਾਕ ਪਾ ਦਿਆਂਗੇ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਆਹ ਜਿਹੜੀ ਗਾਂ ਤੁਸੀਂ ਸਕਰੀਨ ਤੇ ਦੋਸਤੋ ਦੇਖ ਰਹੇ ਹੋ, ਇਹ ਹੈਗੀ ਹੈ ਜੀ ਵਿਕਾਊ। 5-7 ਦਿਨਾਂ ਦੀ ਕੱਚੀ ਹੈ ਤੇ 15-16 ਲੀਟਰ ਦੁੱਧ ਕੱਢਿਆ। ਇਸ ਟਾਈਮ ਇਹਨੇ ਚੌਥੇ ਸੂਏ ਸੂਣਾ ਤੇ ਥਣ ਲੇਵਾ ਚੈੱਕ ਕਰੋ ਤੁਸੀਂ, ਬਹੁਤ ਰਾਜੀ ਗਾਂ ਹੈਗੀ, ਪੂਰਾ ਟੌਪ ਦਾ ਲੇਵਾ, ਥਣ ਕੱਲਾ ਕੱਲਾ ਜਮਾ ਐਨ ਮੁੱਠੀ ਵਾਲਾ ਲੇਵਾ ਲੱਗਿਆ ਹੋਇਆ ਹੈਗਾ। ਬਹੁਤ ਟੌਪ ਦੀ ਗਾਂ ਹੈ HF ਤੇ ਥਣ ਲੇਵਾ ਚੈੱਕ ਕਰੋ, 15-16 ਲੀਟਰ ਖੁੱਲਾ ਦੁੱਧ ਹੈ ਤੇ 10 ਕੁ ਦਿਨਾਂ ਦੀ ਕੱਚੀ ਹੈ। ਪਿੰਡ ਹੈਗਾ ਜੀ ਗਹਿਲੇ ਵਾਲਾ। ਕੀ ਨਾਂ ਹੈ ਬਾਈ ਦਾ? ਰੇਸ਼ਮ ਸਿੰਘ। ਤੇ ਨਾਲ ਹੀ ਬਾਈ ਕੋਲੇ ਇੱਕ ਤੋਕੜ ਗੱਬਣ ਮੱਝ ਹੈਗੀ, ਇਹ ਵੀ ਦੋਸਤੋ ਵਿਕਾਊ ਹੈ। ਤੋਕੜ ਗੱਬਣ ਮੱਝ ਹੈ ਦੋਸਤੋ, ਚੌਥੇ ਸੂਏ ਸੂਣਾ, ਗੱਬਣ ਚੈੱਕ ਪਾਸ ਹੈ। ਥਣ ਲੇਵਾ ਚੈੱਕ ਕਰੋ, ਪੂਰੀ ਟੌਪ ਕੁਆਲਿਟੀ ਦੀ ਹੈ। ਬਹੁਤ ਚੰਗੇ ਕੱਦ ਕਾਠ ਵਾਲੀ ਮੱਝ ਹੈ, ਚੌਥੇ ਸੂਏ ਸੂਣਾ ਹੈਗਾ ਤੇ ਚੈੱਕ ਪਾਸ ਹੈਗੀ। ਆਪਦਾ ਚੈੱਕ ਕਰਾ ਕੇ ਮੱਝ ਤੁਸੀਂ ਲਿਜਾ ਸਕਦੇ ਹੋ, ਬਹੁਤ ਟੌਪ ਦੀ ਮੱਝ ਹੈ ਗੱਬਣ ਤੇ 12-13 ਲੀਟਰ ਦੁੱਧ ਖੁੱਲਾ ਹੈਗਾ ਇਹਦਾ। 2.5 ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਹੈ, ਹੁਣੀ ਡਾਕਟਰ ਸਾਹਿਬ ਨੇ ਆਪਣੇ ਨੇ ਚੈੱਕ ਕੀਤੀ ਹੈ। ਪੂਰੀ ਟੌਪ ਦੀ ਮੱਝ ਹੈ। ਦੋਵੇਂ ਪਸ਼ੂ ਬਾਈ ਰੇਸ਼ਮ ਸਿੰਘ ਪਿੰਡ ਗਹਿਲੇ ਵਾਲਾ ਕੋਲੇ ਵਿਕਾਊ ਨੇ। ਫੋਨ ਨੰਬਰ ਨੋਟ ਕਰ ਲਓ, 99687
40047।
40047। ਦੋਸਤੋ, ਕਿਸੇ ਵੇਲੇ ਵੀ ਆ ਕੇ ਕਾਲ ਕਰਕੇ ਗਾਂ ਜਾਂ ਮੱਝ ਬਾਰੇ ਜਾਣਕਾਰੀ ਲੈ ਕੇ ਵੀਰ ਤੋਂ ਤੁਸੀਂ ਲਿਜਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਵੀਰ ਇਸ ਵੀਡੀਓ ਨੂੰ ਦੇਖ ਸਕਣ ਤੇ ਚੰਗਾ ਪਸ਼ੂ ਲੈ ਸਕਣ। ਬਹੁਤ ਬਹੁਤ ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।